ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਜੀ ਬਹੁਤ ਹੀ ਪਿਆਰੀ ਕਰੇਪ ਦੇ ਸੂਟ ਰਹਿਣਗੇ। ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਓ, ਕਿਉਂਕਿ ਵੀਡੀਓ ਦੇ ਲਾਸਟ ਤੇ ਆਪਾਂ ਕੁਝ ਗਰਮੀਆਂ ਵਾਲੇ ਘੱਟ ਪ੍ਰਾਈਸ ਵਾਲੇ ਕਢਾਈਆਂ ਵਾਲੇ ਸੂਟ ਲਾਏ ਹੋਏ ਨੇ, ਤੁਸੀਂ ਉਹਨਾਂ ਵਿੱਚੋਂ ਵੀ ਸੂਟ ਬਾਈ ਕਰ ਸਕਦੇ ਹੋ। ਇਹ ਰਹੇਗਾ ਜੀ ਪਿਓਰ ਕਰੇਪ ਬਾਂਦਨੀ ਵਿੱਚ ਰਹਿਣਗੇ, ਲਹਿਰੀਆ ਬਾਟਮ ਰਹੇਗੀ, ਬਹੁਤ ਹੀ ਸੋਹਣੇ ਕਲਰ ਨੇ, ਪ੍ਰਾਈਸ ਉੱਪਰ ਲੱਗਾ ਹੋਇਆ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਹ ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਆਪਣੇ ਲਈ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਪੂਰਾ ਸੂਟ ਤੁਹਾਨੂੰ ਕਰੇਪ ਦਾ ਹੀ ਮਿਲੇਗਾ। ਅਗਲੇ ਜਿਹੜੇ ਸੂਟ ਹੈ ਤੁਹਾਨੂੰ ਚੈੱਕ ਵਿੱਚ ਮਿਲਣਗੇ, ਕਾਟਨ ਵਿੱਚ ਚੈੱਕ ਡਿਜ਼ਾਈਨ ਰਹੇਗਾ, ਬਹੁਤ ਹੀ ਸੋਹਣਾ ਟਾਈ ਡਾਈ ਕੀਤਾ ਹੋਇਆ ਤੁਹਾਨੂੰ ਫੈਬਰਿਕ ਮਿਲੇਗਾ। ਇਸ ਦਾ ਵੀ ਆਪਾਂ ਪ੍ਰਾਈਸ ਉੱਪਰ ਲਗਾ ਦਿੱਤਾ ਹੈ। ਕਲਰ ਬਹੁਤ ਹੀ ਪਿਆਰੇ ਨੇ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਵੀ ਬਾਈ ਕਰ ਸਕਦੇ ਹੋ। ਜੇਕਰ ਤੁਸੀਂ ਓਨਲੀ ਸ਼ਰਟ ਲੈਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਲੈ ਸਕਦੇ ਹੋ, ਜੇਕਰ ਤੁਸੀਂ 5 ਮੀਟਰ ਦਾ ਫੈਬਰਿਕ ਲੈਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਲੈ ਸਕਦੇ ਹੋ। ਅਗਲੇ ਜਿਹੜੇ ਸੂਟ ਰਹਿਣਗੇ, ਪਿਓਰ ਉਪਾੜਾ ਸਿਲਕ ਦਾ ਤੁਹਾਨੂੰ ਸੂਟ ਮਿਲੇਗਾ, ਔਰਗੈਂਜ਼ਾ ਦਾ ਤੁਹਾਨੂੰ ਦੁਪੱਟਾ ਮਿਲੇਗਾ। ਬਹੁਤ ਹੀ ਸੋਹਣਾ ਘੇਰੇ ਦੇ ਅੱਗੇ ਹੈਂਡ ਵਰਕ ਦਾ ਕੰਮ ਕੀਤਾ ਗਿਆ ਹੈ। ਦੁਪੱਟਾ ਇਸ ਦਾ ਬਹੁਤ ਹੀ ਸੋਹਣਾ ਰੈਡੀ ਕੀਤਾ ਗਿਆ ਹੈ। ਕਲਰ ਇਹਨਾਂ ਵਿੱਚ ਵੀ ਬਹੁਤ ਹੀ ਪਿਆਰੇ ਨੇ। ਵਿਆਹ ਸ਼ਾਦੀਆਂ ਵਾਸਤੇ ਤੁਸੀਂ ਇਹ ਸੂਟ ਵੀ ਬਾਈ ਕਰ ਸਕਦੇ ਹੋ। ਪ੍ਰਾਈਸ ਆਪਾਂ ਸਾਰੇ ਸੂਟਾਂ ਦਾ ਨਾਲ ਦੀ ਨਾਲ ਉੱਪਰ ਮੈਂਸ਼ਨ ਕੀਤਾ ਹੋਇਆ, ਪ੍ਰਾਈਸ ਚੈੱਕ ਕਰਕੇ ਤੁਸੀਂ ਕੋਈ ਵੀ ਸੂਟ ਆਪਣੇ ਲਈ ਬਾਈ ਕਰ ਸਕਦੇ ਹੋ। ਜਿਹੜੇ ਅਗਲੇ ਸੂਟ ਰਹਿਣਗੇ, ਮਸਲੀਨ ਦਾ ਸੂਟ ਰਹੇਗਾ, ਮਸ਼ੀਨ ਵਰਕ ਬਹੁਤ ਹੀ ਸੋਹਣਾ ਕੀਤਾ ਗਿਆ, ਫੁੱਲ ਵਰਕ ਕੀਤਾ ਗਿਆ ਸ਼ਰਟ ਦੇ ਉੱਪਰ। ਦੁਪੱਟਾ ਵੀ ਤੁਹਾਨੂੰ ਪਿਓਰ ਮਸਲੀਨ ਦਾ ਮਿਲੇਗਾ, ਉਸ ਦੇ ਉੱਪਰ ਵੀ ਬਹੁਤ ਹੀ ਸੋਹਣਾ ਵਰਕ ਕੀਤਾ ਮਿਲੇਗਾ, ਥ੍ਰੈਡ ਵਰਕ ਕੀਤਾ ਗਿਆ, ਬਹੁਤ ਹੀ ਪਿਆਰਾ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਵੀ ਬਾਈ ਕਰ ਸਕਦੇ ਹੋ, ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ। ਜਿਹੜੇ ਅਗਲੇ ਸੂਟ ਰਹਿਣਗੇ, ਇਹ ਤੁਹਾਨੂੰ ਮਿਲਣਗੇ ਜੀ ਪਿਓਰ ਕਾਟਨ ਦੇ ਪ੍ਰਿੰਟਡ ਸੂਟ ਰਹਿਣਗੇ। ਸ਼ਰਟ ਤੇ ਬਹੁਤ ਹੀ ਸੋਹਣਾ ਪ੍ਰਿੰਟ ਰਹੇਗਾ। ਜਿਹੜੀ ਇਸ ਦੇ ਨਾਲ ਬਾਟਮ ਰਹੇਗੀ, ਚੈੱਕ ਵਿੱਚ ਤੁਹਾਨੂੰ ਬਾਟਮ ਮਿਲੇਗੀ, ਚੈੱਕ ਪ੍ਰਿੰਟ ਰਹੇਗਾ ਬਹੁਤ ਹੀ ਸੋਹਣਾ, ਨਾਲ ਰਹੇਗਾ ਮਲਮਲ ਦਾ ਦੁਪੱਟਾ, ਬਹੁਤ ਹੀ ਸੋਹਣਾ ਪ੍ਰਿੰਟਡ ਦੁਪੱਟਾ ਮਿਲੇਗਾ। ਪ੍ਰਾਈਸ ਆਪਾਂ ਉੱਪਰ ਲਗਾ ਦਿੱਤਾ ਹੈ, ਤੁਸੀਂ ਚੈੱਕ ਕਰਕੇ ਲੈ ਸਕਦੇ ਹੋ। ਜਿਹੜੇ ਅਗਲੇ ਸੂਟ ਰਹਿਣਗੇ, ਇਹ ਤੁਹਾਨੂੰ ਮਿਲਣਗੇ ਜੀ ਬਹੁਤ ਹੀ ਸੋਹਣੇ ਕਢਾਈਆਂ ਵਾਲੇ ਸੂਟ ਰਹਿਣਗੇ ਘੱਟ ਪ੍ਰਾਈਸ ਵਿੱਚ। ਪਿਓਰ ਮਸਲੀਨ ਦਾ ਸੂਟ ਰਹੇਗਾ, ਬਾਟਮ ਤੇ ਵਰਕ ਰਹੇਗਾ, ਸ਼ਰਟ ਤੁਹਾਨੂੰ ਪ੍ਰਿੰਟਡ ਮਿਲੇਗੀ, ਪ੍ਰਾਈਸ ਉੱਪਰ ਲੱਗਾ ਹੋਇਆ ਹੈ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।